ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਿੱਤਰ ਗੋਦ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਜੀ ਚਿੰਤਾ ਸਾਹਿਬ ਦੀ ਅੰਤਮ ਅਰਦਾਸ ਦੇ ਵਿੱਚ ਵੱਡੀ ਗਿਣਤੀ ਵਿੱਚ ਜੁੜੀ ਸ੍ਰੀ ਗੁਰੂ ਪਿਆਰੀ ਗੁਰੂ ਰੂਪ ਸਾਹਿਬ ਸੰਗਤ ਜੀ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸੇ ਵੀ ਉਤਰ ਵਾਸਤੇ ਇਸ ਤੋਂ ਕੋਈ ਕਠਿਨ ਕੜੀ ਨਹੀਂ ਹੋ ਸਕਦੀ ਮੈਂ ਸਮਝਾਂ ਕਿ ਮੈਂ ਭਾਗਾ ਵਾਲਾ ਗੁਰੂ ਮਹਾਰਾਜ ਦਾ ਉਸਤਾਲਪੁਰਖ ਦਾ ਜਿੰਨਾ ਵੀ ਮੈਂ ਸ਼ੁਕਰਾਨਾ ਕਰ ਲਾ ਉਹਨਾਂ ਘਟਾ ਹੈ ਕਿ ਮੈਨੂੰ ਸਰਦਾਰ ਸੁਖਦੇਵ ਸਿੰਘ ਢੀਸਾ ਵਰਗਾ ਪਿਓ ਮਿਲਿਆ ਉਹਨਾਂ ਦੇ ਘਰ ਜਨਮ ਲੈਣ ਦਾ ਮੈਨੂੰ ਸੁਭਾਗ ਮਿਲਿਆ ਅੱਜ ਜੋ ਵੀ ਕੁਝ ਮੈਂ ਹਾਂ ਮੈਂ ਸਮਝਦਾ ਮੇਰੇ ਚ ਕਾਬਲੀਅਤ ਕੋਈ ਨਹੀਂ ਬਲਕਿ ਸਿਰਫ ਇੱਕੋ ਹੀ ਕਾਬਲੀਅਤ ਹੈ ਕਿ ਮੈਂ ਸਰਦਾਰ ਸੁਖਦੇਵ ਸਿੰਘ ਢੀਂਸਾ ਦਾ ਪੁੱਤਰ ਹਾਂ ਜੋ ਉਹਨਾਂ ਨੇ ਮੇਰੇ ਵਾਸਤੇ ਸਾਡੇ ਪਰਿਵਾਰ ਵਾਸਤੇ ਕੀਤਾ ਹੈ ਮੈਂ ਸਮਝਦਾ ਉਹ ਕਹਿਣਾ ਸੰਭਵ ਨਹੀਂ ਪਰ ਮੇਰੀ ਪਰਵਰਿਸ਼ ਦੇ ਵਿੱਚ ਮੇਰੇ ਪੈਨਾ ਦੇ ਪਰਵਰਿਸ਼ ਦੇ ਵਿੱਚ ਜੋ ਉਹਨਾਂ ਨੇ ਸਾਨੂੰ ਪਿਆਰ ਸਨੇਹ ਦਿੱਤਾ ਜੋ ਉਹਨਾਂ ਨੇ ਇੱਕ ਆਗੂ ਹੋਣ ਦੇ ਨਾਤੇ ਸਮਾਂ ਘੱਟ ਸੀ ਪਰ ਫਿਰ ਵੀ ਉਹਦੇ باوجود ਉਸ ਸਮੇਂ ਦੇ ਸੀਮਤ ਸਾਧਨਾਂ ਦੇ باوجود ਕਦੇ ਸਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸਾਨੂੰ ਜਿੰਨਾ ਪਿਆਰ ਸਾਡੇ ਪਿਓ ਤੋਂ ਮਿਲਿਆ ਹੈ ਮੈਂ ਤਾਂ ਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਹਰ ਕਿਸੇ ਨੂੰ ਹਰ ਬੱਚੇ ਨੂੰ ਆਪਦੇ ਮਾਂ ਪਿਓ ਤੋਂ ਇੰਨਾ ਪਿਆਰ ਮਿਲੇ ਇਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ ਮੈਂ ਸਕਦਾ ਹਰ ਵਰਕਰ ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ ਉਹਨਾਂ ਨੂੰ ਥਾਂ ਪਿਆਰ ਕਰਦੇ ਸੀ ਆਪਦੇ ਉੁੱਤੇ ਪੋਤੀਆਂ ਦੋਤੇ ਦੋਤੀਆਂ ਆਪਦੇ ਹਰ ਸਾਥ ਹਰ ਰਿਸ਼ਤਾ ਜਿਸ ਬਹੁਬੀ ਉਹਨਾਂ ਨੇ ਨਵਾਇਆ ਚਾਹੇ ਸਿਆਸੀ ਰਿਸ਼ਤਾ ਸੀ ਚਾਹੇ ਪਰਿਵਾਰ ਦਾ ਰਿਸ਼ਤਾ ਸੀ ਚਾਹੇ ਦੋਸਤਾਂ ਦਾ ਰਿਸ਼ਤਾ ਸੀ ਇਹ ਮੈਂ ਨਹੀਂ ਕੁਝ ਦੇਖਿਆ ਇਸ ਤਰੀਕੇ ਦੇ ਨਾਲ ਅੱਜ ਜਿਹੜੇ ਤੁਸੀਂ ਆਏ ਹੋ ਉਹਨਾਂ ਦੇ ਪਿਆਰ ਦੇ ਵਿੱਚ ਮੈਂ ਥੋੜਾ ਧੰਨਵਾਦੀ ਕਰ ਸਕਦਾ ਮੈਂ ਧੰਨਵਾਦ ਕਰਦਾ ਸਮੂਹ ਤੀंसा ਸਾਹਿਬ ਦੇ ਸਾਥੀਆਂ ਦਾ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਔਖੀ ਚੰਗੀ ਘੜੀ ਦੇ ਵਿੱਚ ਉਹਨਾਂ ਦਾ ਡਟ ਕੇ ਸਾਥ ਦਿੱਤਾ ਉਹਨਾਂ ਦੇ ਸਮਰਥਕਾਂ ਦਾ ਉਹਨਾਂ ਦੇ ਨਾਲ ਸਾਥੀਆਂ ਦਾ ਜੋ ਅੱਜ ਵੀ ਤੁਸੀਂ ਉਹਨਾਂ ਦੇ ਨਾਲ ਆਖੀਰ ਸਮੇਂ ਤੱਕ ਜਿਸ ਰੂਪ ਵਿੱਚ ਢਾਲ ਵਾਂਗ ਖੜੇ ਰਹੇ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ ਮੈਂ ਧੰਨਵਾਦ ਕਰਦਾ ਸਾਡੇ ਸਮੂਹ ਨਗਰ ਦਾ ਪੁੱਬਾਵਾਲ ਦਾ ਜਿੱਥੋਂ ਉਹਨਾਂ ਨੇ ਆਪਦਾ ਸਿਆਸੀ ਸ਼ਗਰ ਸ਼ੁਰੂ ਕਰਕੇ ਤੇ ਅਖੀਰ ਤੱਕ ਆਪਣੇ ਨਗਰਦੂ ਉਹਨਾਂ ਨੇ ਜੋ ਪਿਆਰ ਦਿੱਤਾ ਤੇ ਜੋ ਪਿਆਰ ਲਿਆ ਉਹ ਮੈਨੂੰ ਲੱਗਦਾ ਸਾਡੇ ਨਗਰ ਦਾ ਹਰ ਵਿਅਕਤੀ ਜਾਣਦਾ ਹੈ ਮੈਂ ਆਪਦੇ ਸਭੂ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਜਦ ਇਹ ਖਬਰ ਮਿਲੀ ਤਾਂ ਜਿੰਨਾ ਅਫਸੋਸ ਜਿੰਨਾ ਦੁੱਖ ਤੁਸੀਂ ਸਾਰਿਆਂ ਨੇ ਮਨਾਇਆ ਉਹ ਅਸੀਂ ਭਲੀ ਭਾਂਤ ਜਾਣਦੇ ਹਾਂ ਉਹਨਾਂ ਦਾ ਦੋਸਤਾਂ ਮਿੱਤਰਾਂ ਦੀ ਦੁਨੀਆ ਬਹੁਤ ਵੱਡੀ ਸੀ ਪੰਜਾਬ ਦੇ ਵਿੱਚ ਤੇ ਪੰਜਾਬ ਤੇ ਬਾਹਰ ਸੂਬਿਆਂ ਦੇ ਵਿੱਚ ਦਿੱਲੀ ਵਿੱਚ ਵਿਦੇਸ਼ਾਂ ਵਿੱਚ ਜੋ ਉਹਨਾਂ ਦੇ ਸਾਥੀ ਸੀ ਉਹਨਾਂ ਦਾ ਉਹਨਾਂ ਨਾਲ ਨਿਸਵਾਰਥ ਪਿਆਰ ਸੀ ਅਤੇ ਮੈਂ ਸਮਝਦਾ ਜਿੰਨਾ ਪਿਆਰ ਸਤਕਾਰ ਦੋਸਤਾਂ ਮਿੱਤਰਾਂ ਤੋਂ ਪੀਂਸਾ ਸਾਹਿਬ ਨੂੰ ਮਿਲਿਆ ਉਹ ਵੀ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇੰਨਾ ਪਿਆਰ ਸਤਕਾਰ ਰਿਸ਼ਤੇਦਾਰਾਂ ਤੋਂ ਦੋਸਤਾਂ ਮਿੱਤਰਾਂ ਤੋਂ ਆਪਣੇ ਸਾਥੀਆਂ ਤੋਂ ਮਿਲੇ ਹੋਵੇ ਇਸ ਪੱਥੋਂ ਮੈਂ ਸਮਝਦਾ ਬਹੁਤ ਭਗਾਂ ਵਾਲੀ ਸੀ ਅੱਜ ਮੈਂ ਦੇਖ ਰਿਹਾ ਪੂਰੇ ਦੁਨੀਆ ਦੇ ਵਿੱਚੋਂ ਸਿਰਫ ਉਹਨਾਂ ਨੂੰ ਸਰਦਾ ਪੇਡ ਕਰਨ ਲਈ ਉਹਨਾਂ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਫਜ਼ਾਰਾਂ ਦੀ ਗਿਣਤੀ ਵਿੱਚੋਂ ਉਹਨਾਂ ਦੇ ਸਾਥੀ ਵਿਦੇਸ਼ਾਂ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਆਏ ਨੇ ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਜਿਹੜੇ ਧੀਨਸਾ ਸਾਹਿਬ ਦੇ ਸਾਥੀ ਜਿਹੜੇ ਮੇਰਾ ਉਹਨਾਂ ਨੇ ਜਿਹੜੇ ਨਾਲ ਰਹੇ ਸਾਡਾ ਵੀਰ ਜਸਵਿੰਦਰ ਸਿੰਘ ਜਿਨੇ ਪੂਰੀ ਉਮਰ ਟੀਨਸਾ ਸਾਹਿਬ ਦੀ ਸੇਵਾ ਕੀਤੀ ਅਖੀਰ ਤੱਕ ਆਖਰੀ ਦਮ ਤੱਕ ਉਹ ਉਹਨਾਂ ਦੇ ਨਾਲ ਰਹੇ ਉਹਨਾਂ ਦੇ ਸਟਾਫ ਦੇ ਮੈਂਬਰ ਜਿਹੜੇ ਸਿਰਫ ਸਟਾਫ ਮੈਂਬਰ ਨਹੀਂ ਸੀ ਜਾਂ ਸਕਿਉਰਟੀ ਨਹੀਂ ਸੀ ਬਲਕਿ ਉਹਨਾਂ ਨੇ ਟੀਨਸਾ ਸਾਹਿਬ ਨੂੰ ਆਪਣੇ ਪੁੱਤਾਂ ਵਾਂਗੂ ਸੇਵਾ ਕੀਤੀ ਮੈਂ ਸੱਚੀ ਕਹਿ ਰਿਹਾ ਅਖੀਰ ਸਮੇਂ ਦੇ ਵਿੱਚ ਉਹਨਾਂ ਨੇ ਟੀਨਸਾ ਸਾਹਿਬ ਨੂੰ ਉਹਨਾਂ ਨੇ ਆਪਣੇ ਪਿਓ ਵਾਂਗੂ ਸੇਵਾ ਕੀਤੀ ਮੈਂ ਵਿਸ਼ੇਸ਼ ਤੌਰ ਤੇ ਸਾਡੇ ਵੀ ਹਰਬੰਸ ਸਿੰਘ ਹਰਪਾਲ ਸਿੰਘ RAM ਸਿੰਘ ਨੈਬ ਸਿੰਘ ਮਨਜੀਤ ਸਿੰਘ ਸ਼ਮਸ਼ੇਰ ਸਿੰਘ ਬਹਾਲ ਸਿੰਘ ਰਣਜੀਤ ਸਿੰਘ ਗੁਰਸੇਵਕ ਸਿੰਘ ਹਰਪ੍ਰੀਤ ਸਿੰਘ ਹਰਜੀਤ ਸਿੰਘ ਤੇ ਅਮਰੀਕ ਸਿੰਘ ਤੇ ਸਾਡਾ ਵੀ ਟੀਟੂ ਉਹਦੇ ਨਾਲ ਹਰਜੋਤ ਅਮਨਵੀਰ ਸਾਰਿਆਂ ਨੇ ਜਿਹੜਾ ਹੈ ਅਕੀਰ ਸਮੇਂ ਦੇ ਵਿੱਚ ਉਹਨਾਂ ਦੀ ਹਰ ਰੂਪ ਦੇ ਵਿੱਚ ਜਿਵੇਂ ਕੋਈ ਵਿਅਕਤੀ ਆਪਣੇ ਮਾਪਿਆਂ ਦੀ ਸੇਵਾ ਕਰਦਾ ਸਾਡੇ ਪਰਿਵਾਰ ਦਾ ਮੈਂਬਰ ਬਣ ਕੇ ਉਹਨਾਂ ਨੇ ਸੇਵਾ ਕੀਤੀ ਹੈ ਮੈਂ ਹਮੇਸ਼ਾ ਉਹਨਾਂ ਦਾ ਵੀ ਰਿਣੀ ਰਹਾਂਗਾ ਤੇ ਮੈਂ ਨਾਲ ਹੀ ਇਹ ਵੀ ਮਹਿਸੂਸ ਕਰਦਾ ਕਿ ਜੀਵਨ ਦੇ ਵਿੱਚ ਬੰਦਾ ਚਾਹੇ ਜਿੰਨਾ ਮਰਜ਼ੀ ਚੰਗਾ ਬਣ ਜੇ ਪਰ ਫਿਰ ਵੀ ਅਣਜਾਣੇ ਜਾਣੇ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਜੇ ਟੀਚਾ ਸਾਹਿਬ ਤੋਂ ਕਦੇ ਕੰਮ ਕਰਦੇ ਹੋਏ ਮੈਨੂੰ ਪਤਾ ਹੈ ਉਹਨਾਂ ਨੇ ਕਦੇ ਝੂਠ ਨਹੀਂ ਬੋਲਿਆ ਕਦੇ ਕਿਸੇ ਦੇ ਜ਼ਿੰਦਗੀ ਵਿੱਚ ਨੁਕਸਾਨ ਨਹੀਂ ਕੀਤਾ ਪਰ ਫਿਰ ਵੀ ਜੇ ਅਣਜਾਣੇ ਅਣਜਾਣੇ ਕਿਸੇ ਦਾ ਕੋਈ ਦੁੱਖ ਗਿਆ ਹੋਵੇ ਤਾਂ ਕਿਰਪਾ ਕਰਕੇ ਉਹ ਆਪਦੀ ਕੋਈ ਜੋ ਮਨ ਦੇ ਵਿੱਚ ਹੈ ਉਹ ਸਾਡੀ ਝੋਲੀ ਪਾ ਦਿਓ ਆਪਦਾ ਅਸ਼ੀਰਵਾਦ ਉਹਨਾਂ ਨੂੰ ਦਿਓ ਤਾਂ ਕਿ ਉਹਨਾਂ ਦਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਕਾਲ ਪੁਰਖ ਦੇ ਚਰਨਾਂ ਵਿੱਚ ਬਸਾ ਹੋਵੇ ਮੈਂ ਕੋਈ ਸਿਆਸੀ ਗੱਲ ਨਹੀਂ ਮੈਂ ਤਾਂ ਧੰਨਵਾਦ ਹੀ ਕਰਦਾ ਮਾਫੀ ਮੰਗਦਾ ਜਿਹੜੇ ਕੋਈ ਬਹੁਤ ਲੀਡਰ ਸਹਿਮਾਨ ਸੀਨੀਅਰ ਲੀਡਰ ਮਾਨ ਸਾਹਿਬ ਬੈਠੇ ਆ ਹੋਰ ਬਹੁਤ ਹੈ ਜਿਹੜੇ ਨਹੀਂ ਬੋਲ ਸਕੇ ਜਾਂ ਜਿਹੜੇ ਕੋਈ ਹੋਰ ਲੀਡਰਾਂ ਨੂੰ ਅਸੀਂ ਨਹੀਂ ਬੁਲਾ ਸਕੇ ਸਮਾਂ ਘੱਟ ਸੀ ਮੈਂ ਉਹਦੇ ਵੀ ਤੁਹਾਡੇ ਸਾਰਿਆਂ ਤੋਂ ਮਾਫੀ ਚਾਹਉਣਾ ਮੈਂ ਸਾਡਾ ਢੀਂਸਾ ਸਾਹਿਬ ਨੇ ਜੋ ਵੀ ਜਿਹਦਾ ਵੀ ਸਾਥ ਦਿੱਤਾ ਅੱਜ ਤੱਕ ਆਪਦੇ ਮਨੋਂ ਚਾਹੇ ਉਹ ਸੰਤ ਹਰਚੰਦ ਸਿੰਘ ਲੌਂਗਵਾਲ ਜੀ ਦੇ ਨਾਲ ਦੋ ਆਗੂਆਂ ਦੇ ਨਾਲ ਉਹਨਾਂ ਦੀ ਬਹੁਤ ਨੇੜਤਾ ਰਹੀ ਸੰਤ ਹਰਚੰਦ ਸਿੰਘ ਜੀ ਲੌਂਗਵਾਲ ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਈਨ ਸਾਹਿਬ ਸਾਹਿਬ ਨੇ ਕਦੇ ਉਹਨਾਂ ਦਾ ਮੈਂ ਕਹਿ ਸਕਦਾ ਕਿ ਨੁਕਸਾਨ ਜਾਂ ਮਾੜਾ ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਉਹਨਾਂ ਵਾਸਤੇ ਸੱਚੇ ਮਨੋਂ ਉਹਨਾਂ ਸਾਥ ਦਿੱਤਾ ਜੇ ਸਲਾਹ ਵੀ ਦਿੱਤੀ ਤਾਂ ਭਲੇ ਵਾਸਤੇ ਦਿੱਤੀ ਜੇ ਕੋਈ ਸੋਚਿਆ ਤਾਂ ਭਲੇ ਵਾਸਤੇ ਸੋਚਿਆ ਭਿਖ ਵਾਸਤੇ ਸੋਚਿਆ ਕਦੇ ਉਹਨਾਂ ਨੇ ਆਪਦਾ ਸਵਾਰਥ ਮੁਕਰਾ ਕੇ ਕਦੇ ਕਿਸੇ ਨਾਲ ਜਿਹੜਾ ਹੈ ਗਲਤ ਸਲਾਹ ਜਾਂ ਗਲਤ ਕਿਸਦਾ ਮਾੜਾ ਉਹਨਾਂ ਨੇ ਸੋਚਿਆ ਤੱਕ ਨਹੀਂ ਸੋ ਮੈਂ ਸਮੂਹ ਆਏ ਸਾਰੇ ਸਾਥੀ ਢੀਂਸਾ ਸਾਹਿਬ ਦੇ ਤੁਸੀਂ ਸਾਰਿਆਂ ਨੇ ਖਾ ਪਿਆਰ ਦਿੱਤਾ ਸਾਡੀਆਂ ਜੋ ਪ੍ਰਬੰਧ ਸੀ ਉਹ ਕੁਝ ਘੱਟ ਵੀ ਰਹਿ ਗਏ ਗਰਮੀ ਵੀ ਬਹੁਤ ਸੀ ਪਰ ਇਸ ਦੇ ਬਾਵਜੂਦ ਤੁਸੀਂ ਸਾਰੇ ਦੂਰੋਂ ਦੂਰੋਂ ਚੱਲ ਕੇ ਵੱਡੀ ਗਿਣਤੀ 'ਚ ਆਏ ਹੋ ਸੰਤ ਮਹਾਪੁਰਖ ਬਹੁਤ ਵੱਡੀ ਗਿਣਤੀ ਵਿੱਚ ਆਏ ਨੇ ਮੈਂ ਇਹੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਢੀਂਸਾ ਸਾਹਿਬ ਦਾ ਸੁਪਨਾ ਸੀ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਪੰਜਾਬ ਪ੍ਰਤੀ ਉਸ ਸੁਪਨੇ ਨੂੰ ਸਰਕਾਰ ਕਰਨ ਲਈ ਮੈਂ ਹਮੇਸ਼ਾ ਤਤਪਰ ਰਹਾਂਗਾ ਉਹਨਾਂ ਦਾ ਸੁਪਨਾ ਸੀ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਅਕਾਲੀ ਦਲ ਤਕੜਾ ਤੇ ਮਜ਼ਬੂਤ ਹੋਵੇ ਤੇ ਉਹਦੇ ਵਾਸਤੇ ਹਮੇਸ਼ਾ ਅਸੀਂ ਯਤਨਸ਼ੀਲ ਰਹਾਂਗੇ ਮੈਂ ਇਹ ਤੁਹਾਨੂੰ ਜਿਹੜਾ ਹੈ ਆਪਦੇ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਣਾ ਤੇ ਨਾਲ ਉਹਨਾਂ ਦੇ ਸਾਰੇ ਸਾਥੀ ਸਾਡੇ ਵਰਕਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਚਾਹੇ ਤੀਨ ਸਾਹਿਬ ਦਾ ਤਾਣੀ ਬਣ ਸਕਦਾ ਪਰ ਫਿਰ ਵੀ ਆਪਦੇ ਵੱਲੋਂ ਪੂਰਾ ਯਤਨ ਕਰਾਂਗਾ ਕਿ ਉਹਨਾਂ ਦੀ ਕਮੀ ਤੁਹਾਨੂੰ ਮਹਿਸੂਸ ਨਾ ਹੋਵੇ ਤੁਹਾਡੇ ਹਰ ਦੁੱਖ ਸੁੱਖ ਵਿੱਚ ਹਰ ਤੁਹਾਡੇ ਕਾਰਜ ਵਿੱਚ ਜਿੰਨਾ ਵੀ ਮੈਂ ਵੱਧ ਤੋਂ ਵੱਧ ਸਹਿਯੋਗੀ ਹੋ ਸਕਦਾ ਹਾਂ ਸਹਾਇੀ ਹੋ ਸਕਦਾ ਹਾਂ ਮੈਂ ਬਣਨ ਦਾ ਯਤਨ ਕਰਾਂਗਾ ਫਿਰ ਸਭ ਤੋਂ ਵੱਧ ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਸ ਅਕਾਲ ਪੁਰਖ ਮਹਾਰਾਜ ਦਾ ਜੀ ਦੀ ਅਪਾਰ ਬਖਸ਼ਿਸ਼ ਪੂਰੀ ਉਮਰ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦੇ ਉੱਤੇ ਰਹੀ ਹੈ ਜੋ ਉਹਨਾਂ ਨੂੰ ਪੂਰੀ ਜ਼ਿੰਦਗੀ ਬਖਸ਼ਾ ਮਿਲੀਆਂ ਮੈਂ ਸਮਝਦਾ ਕੋਈ ਇੰਨਾ ਪਿਆਰ ਨਹੀਂ ਲੈ ਇਕੱਲੇ ਮੈਨੂੰ ਨਹੀਂ ਜਾਂ ਮੇਰੀਆਂ ਭੈਣਾਂ ਨੂੰ ਨਹੀਂ ਮੈਂ ਸਭ ਦਾ ਹਰ ਵਰਕਰ ਹਰ ਸਾਥੀ ਜਿਹੜਾ ਉਹਨਾਂ ਦੇ ਨੇੜੇ ਸੀ ਉਹਨਾਂ ਨੂੰ ਥਾਰ ਪਿਆਰ ਕਰਦੇ ਸੀ ਆਪਦੇ ਉੱਤੇ ਪੋਤੀਆਂ ਦੋਤੇ ਦੋਤੀਆਂ ਆਪਦੇ ਹਰ ਸਾਥ ਹਰ ਰਿਸ਼ਤਾ ਜਿਸ ਮੂਹਬੀ ਉਹਨਾਂ ਨੇ ਨਿਵਾਇਆ ਚਾਹੇ ਸਿਆਸੀ ਰਿਸ਼ਤਾ ਸੀ ਚਾਹੇ ਪਰਿਵਾਰ ਦਾ ਰਿਸ਼ਤਾ ਸੀ ਚਾਹੇ ਦੋਸਤਾਂ ਦਾ ਰਿਸ਼ਤਾ ਸੀ ਇਹ ਮੈਂ ਨਹੀਂ ਕੁਝ ਦੇਖਿਆ ਇਸ ਤਰੀਕੇ ਦੇ ਨਾਲ ਅੱਜ ਜਿਹੜੇ ਤੁਸੀਂ ਆਏ ਹੋ ਉਹਨਾਂ ਦੇ ਪਿਆਰ ਦੇ ਵਿੱਚ ਮੈਂ ਤੁਹਾਡਾ ਧੰਨਵਾਦੀ ਕਰ ਸਕਦਾ ਮੈਂ ਧੰਨਵਾਦ ਕਰਦਾ ਸਮੂਹ